ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਆਪਾਂ ਪਹੁੰਚੇ ਹਾਂ ਸ੍ਰੀ ਹਜੂਰ ਸਾਹਿਬ ਨੰਦੇੜ। ਇੱਥੇ ਆਪਾਂ ਬਾਬਾ ਜਿਹੜੇ ਨਿਧਾਨ ਸਿੰਘ ਨੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜੀ ਐਨ ਆਰ ਆਈ ਸਰਾਂ ਬਣੀ ਹੈ, ਆਪਾਂ ਉੱਥੇ ਰਹਿ ਰਹੇ ਹਾਂ। ਇੱਥੋਂ ਦੇਖੋ ਤੁਸੀਂ ਗੋਦਾਵਰੀ ਦਾ ਵਿਊ ਕਿੰਨਾ ਸੋਹਣਾ ਦਿਖਾਈ ਦੇ ਰਿਹਾ। ਸਾਹਮਣੇ ਦੇਖੋ ਤੁਸੀਂ, ਇੱਥੇ ਸੰਗਤ ਇਸ਼ਨਾਨ ਵੀ ਕਰਦੀ ਹੈ। ਤੇ ਇੱਥੋਂ ਹੁਣ ਆਪਾਂ ਨਿਕਲਾਂਗੇ ਬਾਹਰ ਤਿਆਰ ਹੋ ਕੇ ਦੁਪਹਿਰ ਤੋਂ ਬਾਅਦ ਵੀ ਆਪਾਂ ਨਾ ਲੋਕਲ ਗੁਰਦੁਆਰੇ ਦੇਖਾਂਗੇ ਅੱਜ। ਲੋਕਲ ਗੁਰਦੁਆਰੇ ਨੇ ਜਿਹੜੇ, ਉਹ ਤੁਹਾਨੂੰ ਦਿਖਾਉਂਦੇ ਆ ਅਸੀਂ ਹੁਣ। ਦੇਖੋ ਸਾਡਾ ਇਹ ਰੂਮ ਜਿਹੜੀ ਬਾਬਾ ਨਿਧਾਨ ਸਿੰਘ ਦੇ ਨਾਮ ਤੇ ਐਨ ਆਰ ਆਈ ਸਰਾਂ ਬਣੀ ਹੈ, ਇਹ ਉਹਦੇ ਰੂਮ ਨੇ। ਪੰਜ ਸੌ ਪੰਜ ਨੰਬਰ ਰੂਮ ਆ ਇਹ। ਦੇਖੋ ਤੁਸੀਂ ਆਲੇ ਦੁਆਲੇ ਅੱਠ ਬੈੱਡ ਲੱਗੇ ਨੇ ਇਹਦੇ ਵਿੱਚ, ਏ ਸੀ ਤੇ ਪੱਖਿਆਂ ਦੀ, ਅਟੈਚ ਬਾਥਰੂਮ ਦੀ ਤੇ ਡਰੈਸਿੰਗ ਟੇਬਲ ਦੀ ਸਾਰੀ ਸੁਵਿਧਾ ਇੱਥੇ, ਤੇ ਬਹੁਤ ਵਧੀਆ ਰਹਿਣ ਦਾ ਪ੍ਰਬੰਧ ਹੈ। ਹੁਣ ਆਪਾਂ ਚੱਲਾਂਗੇ ਬਾਹਰ, ਤੁਸੀਂ ਦੇਖਿਓ। ਇੱਥੋਂ ਵੀ ਬਹੁਤ ਬਹੁਤ ਵਧੀਆ ਹਵਾ ਚੱਲਦੀ ਹੈ, ਜਿਵੇਂ ਗਰਮੀਆਂ ਦਾ ਮੌਸਮ ਹੈ ਹੁਣ। ਦੇਖੋ ਇੱਥੋਂ ਵੀ ਪੂਰਾ ਵਿਊ ਦਿਖਦਾ ਆਲੇ ਦੁਆਲੇ ਦਾ। ਉਹ ਸਾਹਮਣੇ ਦੇਖੋ ਤਖਤ ਸ੍ਰੀ ਸੱਚਖੰਡ ਹਜੂਰ ਸਾਹਿਬ, ਉਹਦੀ ਬਿਲਡਿੰਗ ਵੀ ਸਾਨੂੰ ਦਿਖਾਈ ਦੇ ਰਹੀ ਹੈ ਗੁਰਦੁਆਰਾ ਸਾਹਿਬ ਦੀ, ਉਹ ਸਾਹਮਣੇ। ਤੁਸੀਂ ਇਹਨੂੰ ਜ਼ੂਮ ਕਰਕੇ ਦੇਖ ਸਕਦੇ ਹੋ। ਦੇਖੋ ਜੀ, ਆਹ ਦੇਖੋ, ਜ਼ੂਮ ਕਰਕੇ ਆਪਾਂ ਉਹ ਬਿਲਡਿੰਗ ਵੀ ਦੇਖ ਸਕਦੇ ਹਾਂ। ਦੇਖੋ ਜੀ, ਇਹ ਗੁਰਦੁਆਰਾ ਲੰਗਰ ਸਾਹਿਬ ਹੈ ਜਿਹੜਾ ਸਾਨੂੰ ਸਾਹਮਣੇ ਦਿਖਾਈ ਦੇ ਰਿਹਾ। ਇਹਦਾ ਇੱਕ ਨੰਬਰ ਗੇਟ ਹੈ ਇਹ। ਤੁਸੀਂ ਦੇਖ ਰਹੇ ਹੋ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ। ਹੁਣ ਆਪਾਂ ਚੱਲਦੇ ਹਾਂ ਗੋਦਾਵਰੀ ਨਦੀ ਦੇ ਕੰਢੇ ਜਿਹੜੇ ਦੋ ਜਾਂ ਤਿੰਨ ਇਤਿਹਾਸਕ ਸਥਾਨ ਨੇ, ਗੁਰਦੁਆਰਾ ਸਾਹਿਬ ਨੇ, ਅਸੀਂ ਤੁਹਾਨੂੰ ਉਹਨਾਂ ਦੀ ਸੈਰ ਕਰਾਉਂਦੇ ਹਾਂ। ਦੋਸਤੋ, ਇੱਥੇ ਜਿਹੜੇ ਤਿੰਨ ਗੁਰਦੁਆਰਾ ਸਾਹਿਬ ਦੇ ਨਾਮ ਲਿਖੇ ਨੇ, ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਗੁਰਦੁਆਰਾ ਭਜਨਗੜ੍ਹ ਸਾਹਿਬ, ਤੁਹਾਨੂੰ ਇਹ ਦਿਖਾਉਂਦੇ ਹਾਂ ਅੰਦਰੋਂ। ਇਹ ਗੁਰਦੁਆਰਾ ਭਜਨਗੜ੍ਹ ਸਾਹਿਬ ਦਾ ਇਤਿਹਾਸ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਬਾਹਰ ਬੋਰਡ ਦੇ ਉੱਪਰ ਲਿਖਿਆ ਹੋਇਆ ਤਿੰਨੇ ਭਾਸ਼ਾਵਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਇਤਿਹਾਸਕ ਗੁਰਦੁਆਰਾ ਭਜਨਗੜ੍ਹ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ, ਇਹ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਸੁਸ਼ੋਭਿਤ ਸਥਾਨ ਹੈ। ਤੇ ਇਸ ਸਥਾਨ ਦੇ ਜਿਹੜਾ ਸਪੈਸੀਫਿਕਲੀ ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਜਿਹੜੇ ਉਹਨਾਂ ਦੇ ਜਥੇਦਾਰ ਸੀਗੇ, ਉਹਨਾਂ ਨੂੰ ਇੱਥੇ ਭਜਨ ਬੰਦਗੀ ਕਰਨ ਲਈ ਬਣਵਾਇਆ ਸੀ, ਤੇ ਇਸ ਜਗ੍ਹਾ ਨੂੰ ਤਾਂ ਹੀ ਭਜਨਗੜ੍ਹ ਸਾਹਿਬ ਕਿਹਾ ਜਾਂਦਾ। ਤੇ ਇੱਥੇ ਹੋਰ ਵੀ ਬਹੁਤ ਹਠੀ ਜਪੀ ਤਪੀ ਜਿਹੜੇ ਮਹਾਂਪੁਰਸ਼ਾਂ ਨੇ ਇੱਥੇ ਭਜਨ ਬੰਦਗੀ ਕੀਤੀ ਹੈ, ਇਸ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਭਜਨਗੜ੍ਹ ਸਾਹਿਬ ਕਿਹਾ ਜਾਂਦਾ। ਤੁਸੀਂ ਇਸ ਦਾ ਇਤਿਹਾਸ ਪੜ੍ਹ ਸਕਦੇ ਹੋ, ਬੋਰਡ ਦੇ ਉੱਪਰ ਲਿਖਿਆ ਹੋਇਆ ਤਿੰਨੇ ਭਾਸ਼ਾਵਾਂ ਦੇ ਵਿੱਚ।
ਇਹਦਾ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਪੜ੍ਹ ਸਕਦੇ ਹੋ। ਆਓ ਹੁਣ ਤੁਹਾਨੂੰ ਅੱਗੇ ਦਰਬਾਰ ਸਾਹਿਬ ਦੇ ਵਿੱਚ ਦਿਖਾਈਏ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਤੇ ਨਾਲ ਤੁਹਾਨੂੰ ਇੱਥੋਂ ਗੋਦਾਵਰੀ ਨਦੀ ਦਾ ਵਿਊ ਵੀ ਦਿਖਾਉਂਦੇ ਹਾਂ ਅੱਗੇ। ਆਓ ਜੀ, ਹੁਣ ਅਸੀਂ ਗੁਰਦੁਆਰਾ ਭਜਨਗੜ੍ਹ ਸਾਹਿਬ ਜਾ ਰਹੇ ਹਾਂ ਜੀ ਅੱਗੇ ਦਰਬਾਰ ਸਾਹਿਬ 'ਚ, ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਭਜਨਗੜ੍ਹ ਸਾਹਿਬ। ਸਤਨਾਮ। ਹੁਣ ਆਪਾਂ ਗੁਰਦੁਆਰਾ ਭਜਨਗੜ੍ਹ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ ਅੰਦਰੋਂ, ਤੁਸੀਂ ਦੇਖ ਰਹੇ ਹੋ। ਤੇ ਇੱਧਰ ਨਾਲ ਸੱਚਖੰਡ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਉਹਨਾਂ ਦਾ ਸੁੱਖ ਆਸਣ ਕਰਕੇ ਇੱਥੇ ਰੱਖਿਆ ਜਾਂਦਾ। ਆਹ ਦੇਖੋ ਜੀ, ਗੋਦਾਵਰੀ ਦਾ ਕੰਢਾ ਜਿਹੜਾ ਗੁਰਦੁਆਰਾ ਭਜਨਗੜ੍ਹ ਸਾਹਿਬ ਆ, ਇਹ ਤੋਂ ਦਿਖਾਈ ਦੇ ਰਿਹਾ। ਤੇ ਇਹਦੇ ਪਿਛਲੇ ਪਾਸੇ ਇਹ ਵਿਸ਼ਾਲ ਬਿਲਡਿੰਗ ਗੁਰਦੁਆਰਾ ਭਜਨਗੜ੍ਹ ਦੀ ਹੈ। ਦੇਖੋ ਜੀ, ਆਹ ਸੰਗਤ ਜਿਹੜੀ ਪੰਜਾਬ ਚੋਂ ਇੱਥੇ ਦਰਸ਼ਨਾਂ ਲਈ ਆਈ ਹੈ, ਤੁਸੀਂ ਇਹਨਾਂ ਨੂੰ ਵੀ ਦੇਖ ਸਕਦੇ ਹੋ। ਵਿਸ਼ਾਲ ਨਿਸ਼ਾਨ ਸਾਹਿਬ ਦੇਖੋ ਕਿੰਨਾ ਉੱਚਾ ਲਾਇਆ ਇੱਥੇ। ਤੇ ਨਾਲੇ ਜਿਹੜੀ ਆਪਣੀ ਜਿੱਥੇ ਆਪਾਂ ਰੁਕੇ ਹਾਂ ਬਾਬਾ ਨਿਧਾਨ ਸਿੰਘ ਦੀ ਐਨ ਆਰ ਆਈ ਸਰਾਂ, ਉਹ ਵੀ ਸਾਨੂੰ ਇਹਦੇ ਨਾਲ ਹੀ ਦਿਖਾਈ ਦੇ ਰਹੀ ਹੈ। ਦੇਖੋ ਸਾਹਮਣੇ ਸਾਡੇ ਵਾਲੀ ਵੀ ਸੰਗਤ ਖੜੀ ਹੈ ਤੇ ਸੰਗਤਾਂ ਇਤਿਹਾਸ ਪੜ੍ਹ ਰਹੀਆਂ ਨੇ ਜਿਹੜਾ ਇੱਥੇ ਲਿਖ ਕੇ ਲਾਇਆ। ਦੇਖੋ ਜੀ, ਹੁਣ ਸਾਨੂੰ ਸਾਹਮਣੇ ਜਿਹੜਾ ਇਹ ਗਾਗਰ ਮਾਰਗ ਹੈ। ਗਾਗਰ ਤੁਹਾਨੂੰ ਪਤਾ ਹੀ ਹੈ, ਜਿਵੇਂ ਇੱਥੋਂ ਗਾਗਰ ਦੇ ਵਿੱਚ ਪਾਣੀ ਲਿਜਾ ਕੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਮਤਲਬ ਇਸ਼ਨਾਨ ਕਰਾਇਆ ਜਾਂਦਾ। ਇੱਕ ਗਾਗਰ ਇੱਥੋਂ ਲਿਜਾਈ ਜਾਂਦੀ ਹੈ ਗਾਗਰ ਸਾਹਿਬ ਤੋਂ, ਤੇ ਇੱਕ ਗਾਗਰ ਜਿਹੜੀ ਉੱਥੇ ਬੌਲੀ ਬਣੀ ਹੈ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਹੈ ਦਰਬਾਰ ਸਾਹਿਬ ਦੇ ਨੇੜੇ, ਉੱਥੋਂ ਲਈ ਜਾਂਦੀ ਹੈ। ਫਿਰ ਉਹਦੇ ਨਾਲ ਇਹ ਗਾਗਰ ਸਾਹਿਬ ਦਾ ਜਿਹੜਾ ਐਕਟ ਆ ਉਹ ਪੂਰਾ ਹੁੰਦਾ। ਹੁਣ ਸਾਹਮਣੇ ਸਾਨੂੰ ਗੋਦਾਵਰੀ ਨਦੀ ਦਿਖਾਈ ਦੇ ਰਹੀ ਹੈ। ਲਓ ਜੀ, ਆਹ ਸੰਗਤ ਵੀ ਪੰਜਾਬ ਚੋਂ ਆਈ ਹੈ, ਸੰਗਰੂਰ ਡਿਸਟ੍ਰਿਕਟ ਦੇ ਵਿੱਚੋਂ, ਬਰਨਾਲੇ ਚੋਂ। ਇਹ ਸਾਰੀਆਂ ਮਾਈਆਂ ਇਕੱਠੀਆਂ ਹੋ ਕੇ ਆਈਆਂ ਨੇ ਇੱਥੇ, ਜਿਹੜੀਆਂ ਹੁਣ ਗਾਗਰ ਸਾਹਿਬ ਦੇ ਗੇਟ ਤੋਂ ਐਂਟਰ ਕਰਕੇ ਗੋਦਾਵਰੀ ਨਦੀ ਨੂੰ ਨਿਹਾਰ ਰਹੀਆਂ ਨੇ ਬੈਠੀਆਂ। ਇੱਧਰ ਸਾਹਮਣੇ ਦੇਖੋ ਕਿੰਨੀ ਸਫਾਈ ਹੈ ਇੱਥੇ, ਬਹੁਤ ਮਾਰਬਲ ਲਾ ਕੇ ਪੱਕਾ ਕੀਤਾ ਹੋਇਆ ਇਹਨਾਂ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ। ਸਾਹਮਣੇ ਸਾਨੂੰ ਗੋਦਾਵਰੀ ਦਿਖਾਈ ਦੇ ਰਹੀ ਹੈ। ਦੇਖੋ ਕਿੰਨਾ ਵਿਸ਼ਾਲ ਜਿਹੜਾ ਇੱਥੇ ਪਾਣੀ ਦਾ ਸਰੋਤ ਹੈ ਇਹ। ਤੇ ਇੱਥੇ ਹੀ ਨੇੜੇ ਗਾਗਰ ਕੁੰਡ ਹੈ, ਉਹਦੇ ਬਾਰੇ ਤੁਹਾਨੂੰ ਇੱਕ ਸਪੈਸ਼ਲ ਬਲੌਗ ਬਣਾਵਾਂਗੇ ਸਵੇਰੇ, ਜਦੋਂ ਸਾਝਰੇ ਗਾਗਰ ਦੇ ਵਿੱਚ ਪਾਣੀ ਲਿਜਾ ਕੇ ਦਰਬਾਰ ਸਾਹਿਬ ਦੇ ਵਿੱਚ ਮਤਲਬ ਇਸ਼ਨਾਨ ਕਰਾਇਆ ਜਾਂਦਾ, ਉਹ ਤੁਹਾਨੂੰ ਇੱਕ ਸਪੈਸ਼ਲ ਬਲੌਗ ਦੇ ਵਿੱਚ ਦਿਖਾਵਾਂਗੇ। ਫਿਲਹਾਲ ਤੁਸੀਂ ਇਹ ਗੋਦਾਵਰੀ ਦਾ ਦ੍ਰਿਸ਼ ਆ ਜਿਹੜਾ, ਇਹਨੂੰ ਇੰਜੋਏ ਕਰੋ। ਦੇਖੋ ਸਾਹਮਣੇ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਮਸਤੂਆਣਿਆਂ ਦਾ, ਉਹਨਾਂ ਦਾ ਵੀ ਨਾਮ ਲਿਖਿਆ ਹੋਇਆ। ਉਹਨਾਂ ਦਾ ਇਹ ਤਪ ਸਥਾਨ ਰਿਹਾ, ਉਹ ਵੀ ਮਤਲਬ ਨਦੀ ਦੇ ਵਿੱਚ ਆਪਾਂ ਨੂੰ ਦਿਖਾਈ ਦੇ ਰਿਹਾ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਹ ਬੀਬੀਆਂ ਬੈਠੀਆਂ ਗੋਦਾਵਰੀ ਨੂੰ ਨਿਹਾਰ ਰਹੀਆਂ ਨੇ, ਪੰਜਾਬ ਚੋਂ ਆ ਕੇ ਬੈਠੀ ਹੈ ਸੰਗਤ। ਉਹ ਸਾਹਮਣੇ ਸਾਨੂੰ ਗਾਗਰ ਕੁੰਡ ਉਹ ਵੀ ਦਿਖਾਈ ਦੇ ਰਿਹਾ। ਇੱਥੋਂ ਗਾਗਰ ਦੇ ਵਿੱਚ ਪਾਣੀ ਭਰ ਕੇ ਫਿਰ ਦਰਬਾਰ ਸਾਹਿਬ ਦੇ ਵਿੱਚ ਇਸ਼ਨਾਨ ਕਰਾਇਆ ਜਾਂਦਾ। ਤੁਸੀਂ ਦੇਖੋ, ਇਹ ਤੁਹਾਨੂੰ ਅਲੱਗ ਬਲੌਗ ਦੇ ਵਿੱਚ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜੇ ਸਿੰਘ ਸਾਹਿਬਾਨ ਨੇ ਉਹ ਇੱਥੋਂ ਗੋਦਾਵਰੀ ਦੇ ਵਿੱਚੋਂ ਗਾਗਰ ਕੁੰਡ ਤੋਂ ਪਾਣੀ ਲੈ ਕੇ ਜਾਂਦੇ ਨੇ। ਹੁਣ ਆਪਾਂ ਚੱਲਦੇ ਹਾਂ ਜੀ ਨਗੀਨਾ ਘਾਟ। ਗੁਰਦੁਆਰਾ ਸਾਹਿਬ ਆ, ਉਹਦੇ ਮੂਹਰੇ ਜਿਹੜੀਆਂ ਸ਼ਾਪਸ ਨੇ, ਜਿਹੜਾ ਨਗੀਨਾ ਘਾਟ ਗੁਰਦੁਆਰਾ ਸਾਹਿਬ ਆ, ਉਹਦੇ ਅੱਗੇ ਵੀ ਸ਼ਾਪਸ ਲੱਗੀਆਂ ਹੋਈਆਂ ਨੇ। ਇਹ ਪੰਜ ਕਕਾਰਾਂ ਦੀਆਂ ਜਾਂ ਹੋਰ ਖਾਣ ਪੀਣ ਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਨਗੀਨਾ ਘਾਟ। ਦੇਖੋ ਸਾਹਮਣੇ ਸਾਨੂੰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਿਖਾਈ ਦੇ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਗੁਰਦੁਆਰਾ ਨਗੀਨਾ ਘਾਟ ਦਾ ਜਿਹੜਾ ਇਤਿਹਾਸ ਹੈ, ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦਾ। ਗੁਰਦੁਆਰਾ ਜਿਹੜਾ ਨਗੀਨਾ ਘਾਟ ਹੈ, ਇਹ ਇੱਕ ਬਣਜਾਰਾ ਸਿੱਖ ਜੱਸ ਨੇ ਅਤੀ ਸਰਧਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ, ਪਰ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਵਗਾ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਤੇ ਉਹ ਹੈਰਾਨ ਵੀ ਹੋਇਆ ਅਤੇ ਨਾਰਾਜ਼ ਵੀ ਕਿ ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ ਅਤੇ ਬਹੁਮੁੱਲੇ ਨਗੀਨੇ ਨੂੰ ਨਦੀ ਦੀ ਭੇਂਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਕੇ ਸਿੱਖਾ ਜਾ ਨਦੀ 'ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਸ ਬਣਜਾਰੇ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਜਿਹੇ ਅਤੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਉਹ ਗੁਰੂ ਜੀ ਦੇ ਚਰਨੀ ਢਹਿ ਪਿਆ। ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਪ੍ਰਗਟ ਕੀਤਾ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਹੁਣ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦਿਖਾਉਂਦੇ ਆ ਇਸ ਗੁਰਦੁਆਰਾ ਸਾਹਿਬ ਦਾ।
ਤੁਸੀਂ ਮੇਰੇ ਨਾਲ ਚੱਲਿਓ। ਆਹ ਦੇਖੋ ਬੀਬੀਆਂ ਬੈਠੀਆਂ ਨੇ, ਘਰੇ ਫੋਨ ਫੋਨ ਕਰ ਰਹੀਆਂ ਨੇ ਵੀ ਅਸੀਂ ਠੀਕ ਠਾਕ ਹਾਂ ਉੱਥੇ। ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਐਂਟਰੀ ਗੇਟ ਆ, ਉਹਦੇ ਤੇ ਇਹ ਸ਼ੇਰਾਂ ਦੇ ਜਿਹੜੇ ਸਟੈਚੂ ਬਣੇ ਨੇ। ਦੇਖੋ ਹੁਣ ਅਸੀਂ ਦੇਖ ਰਹੇ ਹਾਂ ਸਾਹਮਣੇ ਗੁਰਦੁਆਰਾ ਨਗੀਨਾ ਘਾਟ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਰੋਵਰ ਹੈ ਇਸ ਗੁਰਦੁਆਰਾ ਸਾਹਿਬ ਦੇ ਜਿਹੜਾ ਦਰਬਾਰ ਸਾਹਿਬ ਆ ਉਹਦੇ ਨੀਚੇ ਬਣਿਆ ਹੋਇਆ ਆਪਾਂ ਦੇਖ ਰਹੇ ਹਾਂ। ਤੇ ਫਿਰ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਾਂ ਪੰਜ ਇਸ਼ਨਾਨਾ ਕਰ ਲਿਆ। ਤੇ ਹੁਣ ਤੁਸੀਂ ਦੇਖੋ ਦਰਬਾਰ ਸਾਹਿਬ ਤੇ ਜਿਹੜੇ ਇੱਥੇ ਉੱਚੇ ਉੱਚੇ ਨਿਸ਼ਾਨ ਸਾਹਿਬ ਲੱਗੇ ਨੇ, ਉਹਨਾਂ ਦੇ ਵੀ ਦਰਸ਼ਨ ਕਰੋ। ਹੁਣ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੁੰਦੇ ਹਾਂ। ਜਿਵੇਂ ਤੁਹਾਨੂੰ ਮੈਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਕੇ ਸੁਣਾਇਆ, ਤਾਂ ਇੱਕ ਥਾਂ ਮੈਂ ਇਹ ਵੀ ਲਿਖ ਕੇ ਲਾਇਆ ਹੋਇਆ, ਤੁਸੀਂ ਇਹਨੂੰ ਵੀ ਪੜ੍ਹ ਸਕਦੇ ਹੋ, ਗੁਰਦੁਆਰਾ ਨਗੀਨਾ ਘਾਟ। ਦੇਖੋ ਜੀ, ਸਤਿਨਾਮ ਵਾਹਿਗੁਰੂ। ਇਹ ਗੁਰੂ ਦੀਆਂ ਲਾਡਲੀਆਂ ਫੌਜਾਂ, ਸਿੰਘ ਸਾਹਿਬਾਨ ਖੜ੍ਹੇ ਨੇ ਜੀ ਦਰਸ਼ਨਾਂ ਲਈ। ਸਾਹਮਣੇ ਇਹ ਜਿਹੜੇ ਗੁਰੂ ਸਾਹਿਬ ਦੇ ਹਥਿਆਰ ਸ਼ਸਤਰ ਉਹ ਪਏ ਨੇ, ਤੁਸੀਂ ਦੇਖ ਰਹੇ ਹੋ। ਗੁਰਦੁਆਰਾ ਨਗੀਨਾ ਘਾਟ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਤੇ ਸਾਹਮਣੇ ਸਾਨੂੰ ਗੁਰਦੁਆਰਾ ਨਗੀਨਾ ਘਾਟ ਦੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੋ ਪ੍ਰਕਾਸ਼ ਕੀਤੇ ਹੋਏ ਨੇ ਉਹ ਦਿਖਾਈ ਦੇ ਰਹੇ ਨੇ। ਇਹ ਅਸੀਂ ਪਿਛਲੇ ਪਾਸੇ ਦੀ ਆ ਰਹੇ ਹਾਂ। ਇੱਥੇ ਮਾਤਾ ਸਾਹਿਬ ਕੌਰ ਦੀ ਵੀ ਤਸਵੀਰ ਲੱਗੀ ਹੋਈ ਹੈ, ਉਹ ਵੀ ਤੁਸੀਂ ਦੇਖ ਰਹੇ ਹੋ। ਇੱਧਰ ਸੁੱਖਾਸਨ ਸਥਾਨ ਹੈ ਜੀ ਗੁਰਦੁਆਰਾ ਸਾਹਿਬ ਦੇ। ਇਹ ਨਾਲ ਇਹ ਬੋਰਡ ਲੱਗਿਆ ਹੋਇਆ ਜਿੱਥੇ ਸੰਗਰਾਂਦ, ਮੱਸਿਆ, ਪੂਰਨਮਾਸੀ, ਪੰਚਮੀ ਵਗੈਰਾ ਦਾ ਵੇਰਵਾ ਦਰਜ ਕੀਤਾ ਜਾਂਦਾ। ਇਹ ਦੇਖੋ ਜੀ, ਇਸ ਸਥਾਨ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਤਯੁਗ ਦਾ ਜਿਹੜਾ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਹੁਣ ਆਪਾਂ ਬੈਕ ਸਾਈਡ 'ਤੇ ਜਾ ਕੇ ਤੁਹਾਨੂੰ ਗੋਦਾਵਰੀ ਨਦੀ ਵੀ ਦਿਖਾਉਂਦੇ ਹਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੋਦਾਵਰੀ ਨਦੀ ਦਾ ਵਿਊ ਕਿਸ ਤਰ੍ਹਾਂ ਦਾ ਦਿਖਾਈ ਦੇ ਰਿਹਾ। ਅਸੀਂ ਦੇਖ ਰਹੇ ਹਾਂ ਸਾਹਮਣੇ, ਦੇਖੋ ਬਹੁਤ ਵਿਸ਼ਾਲ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਜਿਹੜਾ ਇਹਦੇ ਵਿੱਚ ਫਲੋ ਚੱਲ ਰਿਹਾ ਤੇਜ਼ ਗੋਦਾਵਰੀ ਨਦੀ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਅਤੇ ਗੁਰਦੁਆਰਾ ਸਾਹਿਬ ਦੇ ਉੱਪਰ ਜਿਹੜੀ ਆ ਪੇਂਟਿੰਗ ਦੀ ਕਾਰੀਗਰੀ ਹੈ, ਇਹ ਵੀ ਬਹੁਤ ਵਿਲੱਖਣ ਹੈ। ਤੁਸੀਂ ਦੇਖੋ ਕਿੰਨਾ ਮਹੀਨ ਜਿਹੜਾ ਕੰਮ ਕੀਤਾ ਹੋਇਆ ਕਾਰੀਗਰਾਂ ਨੇ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਂਦੇ ਹਾਂ ਗੋਦਾਵਰੀ ਦਾ ਵਿਊ। ਆਹ ਦੇਖੋ ਜੀ, ਪਿਛਲੇ ਪਾਸੇ ਤੁਸੀਂ ਗੁਰਦੁਆਰਾ ਨਗੀਨਾ ਘਾਟ ਤੋਂ ਖੜ੍ਹ ਕੇ ਜਿਹੜਾ ਗੋਦਾਵਰੀ ਨਦੀ ਦਾ ਵਿਊ ਦਿਖ ਰਿਹਾ ਉਹ ਦੇਖ ਰਹੇ ਹੋ। ਦੇਖੋ ਜੀ, ਤੁਸੀਂ ਮੇਰੇ ਪਿਛਲੇ ਪਾਸੇ ਨਗੀਨਾ ਘਾਟ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਕਿੰਨੀ ਵਿਸ਼ਾਲ ਬਿਲਡਿੰਗ ਹੈ, ਤੁਹਾਨੂੰ ਦਿਖਾਈ ਹੈ, ਜਿਹਦੇ ਨੀਚੇ ਸਰੋਵਰ ਹੈ, ਤੁਹਾਨੂੰ ਦਿਖਾਈ ਦੇ ਰਿਹਾ ਨੀਚੇ। ਬਹੁਤ ਹੀ ਰਮਣੀਕ ਸਥਾਨ ਹੈ ਅਤੇ ਬਹੁਤ ਸ਼ਾਂਤੀ ਹੈ ਇੱਥੇ। ਤੁਸੀਂ ਵੀ ਜਦੋਂ ਕਦੇ ਇੱਥੇ ਆਓ ਤਾਂ ਇਸ ਨਗੀਨਾ ਘਾਟ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਦਰਸ਼ਨ ਜ਼ਰੂਰ ਕਰਕੇ ਜਾਓ, ਤਾਂ ਕਿ ਤੁਸੀਂ ਵੀ ਗੁਰੂ ਸਾਹਿਬ ਦੇ ਇਤਿਹਾਸ ਬਾਰੇ ਚੰਗੀ ਤਰ੍ਹਾਂ ਜਾਣੂ ਹੋ ਸਕੋ। ਆਹ ਦੇਖੋ ਜੀ, ਸੰਗਤ ਪੰਜਾਬ ਚੋਂ ਆਈ ਹੈ। ਕਿੱਥੋਂ ਆਏ ਹੋ ਵੀਰ ਜੀ?
ਬਾਲਿਆਂ ਵਾਲੀ ਤੋਂ ਜੀ।
ਬਠਿੰਡਾ ਜ਼ਿਲ੍ਹਾ?
ਹਾਂ, ਪਿੰਡ ਵਾਲਿਆਂ ਵਾਲੀ।
ਅੱਛਾ ਅੱਛਾ, ਤੁਹਾਨੂੰ ਨਹੀਂ ਦੀ ਪਤਾ ਹੀ ਵੋਟਾਂ ਪੈਣਗੀਆਂ? ਵੋਟਾਂ ਨਹੀਂ ਦੀ ਪਤਾ?
ਨਾ, ਵੋਟਾਂ ਨਾਲ ਕੋਈ ਤਲਕਾਤ ਨਹੀਂ ਜੀ, ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰੀ ਆ।
ਅੱਛਾ, ਪਹਿਲਾਂ ਕਰਾਈਆਂ ਹੋਏ ਤੇ ਪਹਿਲਾਂ ਕਰਾਈ ਹੋਣੀ ਟਿਕਟ। ਚਲੋ ਠੀਕ ਹੈ ਜੀ। ਦੇਖੋ ਜੀ, ਹੁਣ ਆਪਾਂ ਗੁਰਦੁਆਰਾ ਬੰਦਾ ਘਾਟ ਜਾ ਰਹੇ ਹਾਂ। ਉਹ ਦੇਖੋ ਇੱਥੇ ਬੋਰਡ ਤੇ ਵੀ ਲਿਖ ਕੇ ਲਾਇਆ ਹੋਇਆ, ਤੇ ਬਾਕੀ ਹੋਰ ਡਾਇਰੈਕਸ਼ਨਾਂ ਜਿਹੜੀਆਂ ਇਹ ਸਾਈਨ ਬੋਰਡ ਤੇ ਦਿੱਤੀਆਂ ਨੇ, ਉਹ ਵੀ ਤੁਸੀਂ ਪੜ੍ਹੋ। ਦੇਖੋ ਜੀ, ਰਸਤੇ ਦੇ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਨੇ, ਜਦੋਂ ਆਪਾਂ ਬੰਦਾ ਘਾਟ ਨੂੰ ਜਾਂਦੇ ਹਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਬਾਹਰੋਂ।
ਆਹ ਦੇਖਿਓ ਜੀ, ਇਹ ਇਹਦਾ ਇਤਿਹਾਸ ਇੱਥੇ ਲਿਖਿਆ। ਪੰਜ ਪਿਆਰਿਆਂ ਦਾ ਇਹ ਗੁਰਦੁਆਰਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਦੇਸ਼ ਤੋਂ ਆਏ ਸੀ ਤੇ ਉਹਨਾਂ ਦੇ ਨਾਲ ਬਾਈ ਸੌ ਘੋੜਸਵਾਰ ਤੇ ਢਾਈ ਤਿੰਨ ਸੌ ਪੈਦਲ ਫੌਜ ਤੇ ਰਾਵੀ ਤੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਮਹਾਰਾਜ ਦੇ ਨਾਲ ਆਏ ਸੀ। ਇਹ ਉਹ ਸਥਾਨ ਹੈ ਜੀ। ਇਹ ਨਾਲ ਇੱਕ ਹੋਰ ਸਥਾਨ ਆਇਆ ਜੀ ਆਪਾਂ ਨੂੰ ਦਿਖਾਈ ਦੇ ਰਿਹਾ। ਇਹ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ ਸ੍ਰੀਮਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਦਾ, ਉਹ ਵੀ ਤੁਸੀਂ ਦੇਖ ਰਹੇ ਹੋ ਸਾਹਮਣੇ ਤਪ ਸਥਾਨ ਬਾਬਾ ਮੋਨੀ ਜੀ। ਹੁਣ ਅੱਗੇ ਆਪਾਂ ਜਾ ਰਹੇ ਹਾਂ ਬੰਦਾ ਘਾਟ ਤੇ ਆਹ ਸੰਗਤ ਵੀ ਆਈ ਆ। ਪੰਜਾਬ ਚੋਂ ਆਏ ਹੋ ਜੀ? ਕਿੱਥੋਂ ਆਏ ਹੋ ਤੁਸੀਂ?
ਖੇਮਕਰਨ ਏਰੀਏ 'ਚ।
ਹੈ ਜੀ?
ਖੇਮਕਰਨ ਏਰੀਆ।
ਖੇਮਕਰਨ ਏਰੀਆ ਅੰਮ੍ਰਿਤਸਰ ਤੋਂ ਆਈ ਆ ਸੰਗਤ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹਾਂ। ਗੁਰਦੁਆਰਾ ਬੰਦਾ ਘਾਟ ਤੁਸੀਂ ਦਰਸ਼ਨ ਕਰ ਰਹੇ ਹੋ। ਆਹ ਲਓ ਜੀ, ਹੁਣ ਆਪਾਂ ਬਹੁਤ ਉੱਚੇ ਸਥਾਨ ਤੇ ਬਣਿਆ ਹੋਇਆ ਹੈ ਗੁਰਦੁਆਰਾ ਬੰਦਾ ਘਾਟ ਸਾਹਿਬ, ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ। ਦੇਖੋ ਜੀ, ਇਹ ਬੰਦਾ ਘਾਟ ਜਿਹੜਾ ਗੁਰਦੁਆਰਾ, ਉਹ ਸਥਾਨ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਇੱਥੇ ਹੀ ਗੁਰੂ ਸਾਹਿਬ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਸੀ, ਤੀਰ ਦੇ ਕੇ, ਹੁਕਮਨਾਮਾ ਦੇ ਕੇ। ਬਾਕੀ ਇਸ ਦਾ ਇਤਿਹਾਸ ਤੁਹਾਨੂੰ ਦੱਸਦੇ ਹਾਂ ਅਸੀਂ।
ਗ੍ਰੰਥੀ ਸਿੰਘ
ਸਿੰਘ ਸਾਹਿਬ ਗਿਆਨੀ ਜੀ, ਉਹ ਆਪਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸਣਗੇ।
ਸਾਧ ਸੰਗਤ ਜੀ, ਸਭ ਤੋਂ ਪਹਿਲੇ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਾਵਨ ਸਥਾਨ ਗੁਰਦੁਆਰਾ ਬੰਦਾ ਘਾਟ ਸਾਹਿਬ ਹੈ ਜੀ। ਇਸ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਕਸ਼ਮੀਰ ਦੇ ਪੁੰਛ ਇਲਾਕੇ 'ਚ ਇੱਕ ਛੋਟੇ ਜਿਹੇ ਨਗਰ ਰਾਜੌਰੀ ਵਿਖੇ ਈਸਵੀ ਸੰਨ ਸੋਲਾਂ ਸੌ ਸੱਤਰ ਨੂੰ ਭਾਰਤਵਾਜ ਰਾਜਪੂਤ ਰਾਮਦੇਵ ਦੇ ਘਰ ਲక్ష్ਮਣ ਦਾਸ ਜੀ ਦਾ ਜਨਮ ਹੋਇਆ। ਲక్ష్ਮਣ ਦਾਸ ਜੀ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਅਤੇ ਨਰੋ ਜਿਸਮ ਦਾ ਮਾਲਕ ਸੀ। ਇੱਕ ਦਿਨ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠਾ ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅੱਖਾਂ ਦੇ ਸਾਹਮਣੇ ਹੀ ਬੱਚਿਆਂ ਨੂੰ ਜਨਮ ਦੇਣ, ਫਿਰ ਤੜਪ ਤੜਪ ਕੇ ਮਰਨ ਦੇ ਇਸ ਕਰੁਣਾਮਈ ਦ੍ਰਿਸ਼ ਨਾਲ ਲక్ష్ਮਣ ਦਾਸ ਜੀ ਅਤਿਮੈ ਵਿਰਾਗ ਹੋਇਆ। ਸਭ ਕੁਝ ਛੱਡ ਛਡਾ ਕੇ ਘਰੋਂ ਨਿਕਲ ਤੁਰਿਆ, ਵੈਰਾਗੀ ਤਿਆਗੀ ਬਣ ਗਿਆ। ਈਸਵੀ ਸੰਨ ਸੋਲਾਂ ਸੌ ਬਿਆਨਵੇਂ ਵਿੱਚ ਨੰਦੇੜ ਦੇ ਮੁਕਾਮ ਤੇ ਗੋਦਾਵਰੀ ਕਿਨਾਰੇ ਤੇ ਕੰਢੇ ਇੱਕ ਕੁਟੀਆ ਬਣਾਈ। ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਦੇ ਨਾਲ, ਰਿੱਧੀਆਂ ਸਿੱਧੀਆਂ ਦੇ ਨਾਲ ਭਰਮਾਉਣ ਲੱਗਿਆ। ਸ਼ਰਧਾਲੂ ਲੋਕੀ ਦੂਰੋਂ ਦੂਰ ਵੈਰਾਗੀ ਮਾਧੋ ਦਾਸ ਦੇ ਕੋਲ ਮੰਨਤਾਂ ਲੈ ਕੇ, ਸੁਖਨਾ ਲੈ ਕੇ ਇੱਥੇ ਆਉਂਦੇ, ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ ਸੀ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੈਰਾਗੀ ਮਾਧੋ ਦਾਸ ਦੇ ਬਾਰੇ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਨਾਤੇ ਡੇਰੇ ਤੇ ਆਏ। ਗੁਰੂ ਸਾਹਿਬ ਜੀ ਨੂੰ ਵੀ ਆਪਣੀ ਸ਼ਕਤੀ ਦਾ ਪ੍ਰਭਾਵ ਪਾ ਕੇ ਨੀਵਾਂ ਵਿਖਾਉਣ ਵਾਸਤੇ ਹਰ ਸੰਭਵ ਤਾਣ ਜ਼ੋਰ ਲਾਇਆ, ਪਰੰਤੂ ਬੁਰੀ ਤਰ੍ਹਾਂ ਸਫਲ ਰਿਹਾ। ਅੰਤ ਨੂੰ ਆਪਣੇ ਸਾਥੀ ਸੰਗੀ ਦੇ ਸਣੇ, ਬਵੰਜਾ ਵੀਰਾਂ ਦੇ ਸਣੇ, ਸਾਰੀਆਂ ਰਿੱਧੀਆਂ ਸਿੱਧੀਆਂ ਦੇ ਸਣੇ ਗੁਰੂ ਸਾਹਿਬ ਜੀ ਦੇ ਚਰਨੀ ਆ ਕੇ ਡਿੱਗਾ, ਆਪਣੇ ਗੁਨਾਹ ਦਾ ਪਛਤਾਪ ਕੀਤਾ। ਗੁਰੂ ਸਾਹਿਬ ਜੀ ਨੇ ਮਾਧੋ ਦਾਸ ਬੈਰਾਗੀ ਨੂੰ ਇਸ ਸਥਾਨ ਤੇ ਅੰਮ੍ਰਿਤਪਾਨ ਕਰਾ ਕੇ ਸਿੰਘ ਸਾਜਿਆ। ਆਪਣੇ ਵੱਲੋਂ ਭਾਈ ਗੁਰਬਾਗ ਸਿੰਘ ਨਾਂ ਦਿੱਤਾ, ਬਾਬਾ ਬੰਦਾ ਸਿੰਘ ਜੀ ਦਾ ਖਿਤਾਬ ਬਖਸ਼ਿਆ। ਜ਼ਾਲਮਾਂ ਦਾ ਨਾਸ਼ ਕਰਨ ਲਈ ਗੁਰੂ ਸਾਹਿਬ ਜੀ ਨੇ ਆਪਣੇ ਬੱਤੇ ਵਿੱਚੋਂ ਪੰਜ ਸੁਨਹਿਰੇ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਹ ਸਿੰਘ ਅਤੇ ਪੰਜ ਪਿਆਰੇ ਦੇ ਕੇ ਬਾਬਾ ਬੰਦਾ ਸਿੰਘ ਜੀ ਨੂੰ ਇਸ ਸਥਾਨ ਤੋਂ ਪੰਜਾਬ ਵੱਲ ਤੋਰਿਆ। ਬਾਬਾ ਬੰਦਾ ਸਿੰਘ ਜੀ ਗੁਰੂ ਸਾਹਿਬ ਜੀ ਦੇ ਅਸ਼ੀਸ਼ਾ ਲੈ ਕੇ ਇਸ ਸਥਾਨ ਤੋਂ ਆਪਣੇ ਫੌਜਾਂ ਸਮੇਤ ਕਰਨਾਲ, ਸਮਾਨਾ, ਸਡੌਰਾ, ਮੁਸਤਫਾਬਾਦ ਆਦਿ ਮੁਗਲਾਂ ਦੇ ਗੜ੍ਹਾਂ ਨੂੰ ਤੋੜਿਆ। ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਮਈ ਸਤਾਰਾਂ ਸੌ ਦਸ ਨੂੰ ਪੰਜਾਬ ਅੰਦਰ ਖਾਲਸਾ ਰਾਜ ਕਾਇਮ ਕਰਕੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਂ ਦੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ। ਇਸ ਲਈ ਕਲਗੀਧਰ ਪਾਤਸ਼ਾਹ ਜੀ ਨੇ ਇਸ ਗੁਰਦੁਆਰੇ ਦਾ ਨਾਂ ਬਾਬਾ ਬੰਦਾ ਸਿੰਘ ਜੀ ਦੇ ਯਾਦ ਵਿੱਚ ਗੁਰਦੁਆਰਾ ਬੰਦਾ ਘਾਟ ਸਾਹਿਬ ਰੱਖਿਆ ਜੀ। ਇਹ ਤੋਂ ਦਾ ਇਤਿਹਾਸ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ। ਫਿਰ ਸਾਰੇ ਗੱਜ ਵੱਜ ਕੇ ਗੁਰੂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਾਂ ਗੁਰਦੁਆਰਾ ਬੰਦਾ ਘਾਟ ਜਿੱਥੇ ਦਰਸ਼ਨ ਕਰਕੇ ਆਏ ਹਾਂ, ਉਹਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਈਏ। ਇਹ ਵੀ ਸਿੱਖ ਸੰਗਤ ਜਿਹੜੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਈ ਹੈ ਪੰਜਾਬ ਤੋਂ,
ਬਾਬੇ ਬਿਧੀ ਚੰਦ। ਬਾਬਾ ਬਿਧੀ ਚੰਦ ਵਾਲਾ।
ਬਾਬਾ ਬਿਧੀ ਚੰਦ ਦੇ ਸਥਾਨ ਤੋਂ ਆਏ ਨੇ ਇਹ, ਤੇ
ਹਾਂਜੀ, ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ।
ਹਾਂਜੀ ਸੁਰ ਸਿੰਘ ਤੋਂ। ਹੁਣ ਆਪਾਂ ਗੁਰਦੁਆਰਾ ਬੰਦਾ ਘਾਟ ਦਰਬਾਰ ਸਾਹਿਬ ਦੇ ਨਿਚਲੇ ਪਾਸੇ ਇਹ ਅਜਾਇਬ ਘਰ ਬਣਿਆ ਹੋਇਆ। ਇੱਥੇ ਜਿਹੜੀਆਂ ਤਸਵੀਰਾਂ ਲੱਗੀਆਂ ਨੇ ਤੁਸੀਂ ਉਹ ਦੇਖ ਰਹੇ ਹੋ। ਬਹੁਤ ਵੱਡਾ ਇਹ ਅਜਾਇਬ ਘਰ ਬਣਿਆ ਹੋਇਆ, ਪਰ ਤਸਵੀਰਾਂ ਦਾ ਜਿਹੜਾ ਰੰਗ ਹੈ ਥੋੜ੍ਹਾ ਜਿਹਾ ਮੱਧਮ ਪੈ ਗਿਆ, ਹੋ ਸਕਦਾ ਸਮਾਂ ਹੋ ਗਿਆ ਹੋਵੇ ਲੱਗੀਆਂ ਨੂੰ। ਤੇ ਹਰੇਕ ਤਸਵੀਰ ਦਾ ਇਤਿਹਾਸ ਵੀ ਉਹਦੇ ਨਾਲ ਮੈਂਸ਼ਨ ਹੈ, ਤੁਸੀਂ ਦੇਖ ਰਹੇ ਹੋ। ਜਿਵੇਂ ਆਹ ਭਾਈ ਦਿਆਲਾ ਜੀ ਦੀ ਜਦੋਂ ਦਿੱਲੀ ਦੇ ਵਿੱਚ ਸ਼ਹੀਦੀ ਹੋਈ ਹੈ ਉਹਦੇ ਬਾਰੇ ਲਿਖਿਆ।
ਦੇਖੋ ਤੁਸੀਂ, ਇਹ ਸਿੱਖ ਕੌਮ ਦੇ ਜਿਹੜੇ ਸੂਰਵੀਰ ਯੋਧੇ ਹੋਏ ਨੇ ਉਹਨਾਂ ਦੇ ਇਤਿਹਾਸ ਬਾਰੇ ਇਹਨਾਂ ਜਿਹੜੀਆਂ ਤਸਵੀਰਾਂ ਨੇ ਉਹਨਾਂ ਰਾਹੀਂ ਆਪਾਂ ਨੂੰ ਜਾਣਕਾਰੀ ਦਿੱਤੀ ਹੋਈ ਹੈ, ਤੁਸੀਂ ਦੇਖ ਰਹੇ ਹੋ। ਦੇਖੋ ਜੀ, ਇਸ ਅਜਾਇਬ ਘਰ ਦੀਆਂ ਸਾਰੀਆਂ ਕੰਧਾਂ ਦੇ ਉੱਪਰ ਇਤਿਹਾਸ ਬਾਰੇ ਦੱਸਿਆ ਹੋਇਆ। ਤੇ ਤੁਸੀਂ ਵੀ ਜਦੋਂ ਕਦੇ ਗੁਰਦੁਆਰਾ ਬੰਦਾ ਘਾਟ ਦੇ ਵਿੱਚ ਦਰਸ਼ਨਾਂ ਲਈ ਆਵੋ ਤਾਂ ਇੱਥੇ ਜ਼ਰੂਰ ਥੋੜ੍ਹਾ ਟਾਈਮ ਲਗਾ ਕੇ ਆਪਣੇ ਸਿੱਖ ਇਤਿਹਾਸ ਦੀਆਂ ਜਿਹੜੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਉਹਨਾਂ ਬਾਰੇ ਜ਼ਰੂਰ ਜਾਣਕਾਰੀ ਪ੍ਰਾਪਤ ਕਰਿਓ। ਹਾਂਜੀ ਦੋਸਤੋ, ਹੁਣ ਆਪਾਂ ਗੁਰਦੁਆਰਾ ਲੰਗਰ ਸਾਹਿਬ ਖੜ੍ਹੇ ਹਾਂ। ਸ਼ਾਮ ਨੂੰ ਟਾਈਮ ਸੱਤ ਅੱਠ ਵਜੇ ਦਾ ਹੋ ਗਿਆ ਤੇ ਇੱਥੇ ਲੰਗਰ ਸਾਹਿਬ ਦੇ ਵਿੱਚ ਜਿਹੜੀ ਲੰਗਰ ਦੀ ਸੁਵਿਧਾ, ਉਹਦੇ ਵਿੱਚ ਇੱਕ ਨਵੀਂ ਕੜੀ ਤੁਹਾਨੂੰ ਹੋਰ ਜਾਣਕਾਰੀ ਦੇਣ ਲੱਗਿਆ ਵੀ ਜਿਹੜੀ ਇੱਥੇ ਸ਼ਹਿਰ ਦੀ ਸੰਗਤ ਆ, ਆਹ ਦੇਖੋ ਪਿੱਛੇ ਜਿਹੜੇ ਇੱਥੇ ਲੇਬਰ ਕਲਾਸ ਦੇ ਲੋਕ ਨੇ, ਇਹਨਾਂ ਵਾਸਤੇ ਵੀ ਅਲੱਗ ਬਾਬਾ ਜੀ ਨੇ ਪ੍ਰੋਵੀਜ਼ਨ ਬਣਾਈ ਹੈ, ਉਹ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਆਹ ਦੇਖੋ ਜੀ, ਇਹ ਜਿਹੜੀ ਸ਼ਹਿਰ ਦੀ ਸੰਗਤ ਹੈ ਉਹਨੂੰ ਬਾਬਾ ਜੀ ਲੰਗਰ ਵਰਤਾ ਰਹੇ ਨੇ ਇੱਥੇ। ਆਹ ਦੇਖੋ, ਲਾਈਨ 'ਚ ਲੱਗ ਕੇ ਆਉਂਦੇ ਨੇ ਸਾਰੀ ਸੰਗਤ, ਇਹ ਲਾਈਨ 'ਚ ਲੱਗ ਕੇ ਫਿਰ ਇਹ ਲੰਗਰ ਲੈਂਦੇ ਨੇ। ਆਹ ਦੇਖੋ ਜੀ, ਇਹ ਸਾਰੀ ਜਿਹੜੀ ਇੱਥੇ ਲੋਕਲ ਸੰਗਤ ਹੈ ਉਹਨੂੰ ਲੰਗਰ ਵਰਤਾਇਆ ਜਾਂਦਾ ਹੈ। ਦੇਖੋ ਤੁਸੀਂ ਕਿੰਨੀ ਭੀੜ ਹੈ। ਬਾਬਾ ਜੀ ਨੇ ਇੱਥੇ ਵੀ ਖੁੱਲ੍ਹੇ ਭੰਡਾਰੇ ਲਾਏ ਨੇ ਤੇ ਸੰਗਤ ਨੂੰ ਕਿਸੇ ਨੂੰ ਵੀ ਭੁੱਖਾ ਨਹੀਂ ਰਹਿਣ ਦਿੰਦੇ। ਬਾਬਾ ਜਿਹੜੇ ਆਪਣੇ ਜੋਗਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ ਗੁਰਦੁਆਰਾ ਦੇ ਪ੍ਰਬੰਧਕ, ਸਭ ਲਈ ਉਹ ਲੰਗਰ ਪ੍ਰੋਵਾਈਡ ਕਰਦੇ ਨੇ। ਦੇਖੋ ਕਿੰਨੀ ਸੰਗਤ ਇੱਥੇ ਅਜੇ ਖੜ੍ਹੀ ਹੈ। ਇਹ ਤੁਸੀਂ ਲੰਗਰ ਸਾਹਿਬ ਗੁਰਦੁਆਰਾ ਦੀਆਂ ਰੌਣਕਾਂ ਦੇਖ ਰਹੇ ਹੋ ਸ਼ਾਮ ਨੂੰ। ਦੇਖੋ ਕਿੰਨੀ ਸੰਗਤ ਹੈ ਇੱਥੇ ਜਿਹੜੀ ਲੰਗਰ ਛਕਦੀ ਹੈ। ਤੇ ਜਿਹੜੇ ਆਪਾਂ ਇਹ ਨੰਦੇੜ ਤੋਂ ਬਾਹਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ, ਕਿਹੜੇ ਕਿਹੜੇ ਗੁਰਦੁਆਰੇ ਨੇ, ਉਹਦੇ ਬਾਰੇ ਜਾਣਕਾਰੀ ਆ ਬੋਰਡ ਦੇ ਉੱਪਰ ਤੁਹਾਨੂੰ ਦਿਖਾਈ ਹੋਈ ਹੈ, ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਲਓ ਜੀ, ਇਹ ਬਾਬਾ ਜੀ ਵੀ ਇਹ ਸੰਗਤ ਦੇ ਨਾਲ ਨੇ, ਬਹੁਤ ਧੰਨਵਾਦ ਇਹਨਾਂ ਦਾ। ਲਓ ਜੀ, ਇਹ ਜਿਹੜੀ ਸਰਾਂ ਆ ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ, ਇਹ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਸਾਹਮਣੇ ਆ, ਜਿੱਥੇ ਸੇਵਾ ਕਰ ਰਹੇ ਨੇ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ।
ਇੱਥੇ ਏਸੀ ਰੂਮਸ ਵਗੈਰਾ ਕਿਰਾਏ ਤੇ ਮਿਲਦੇ ਨੇ। ਤੇ ਜਦੋਂ ਹੁਣ ਦੁਸਹਿਰੇ ਕਰਕੇ ਇੱਥੇ ਸੰਗਤ ਦੀ ਬਹੁਤ ਜ਼ਿਆਦਾ ਭੀੜ ਸੀ, ਤਾਂ ਇੱਥੇ ਵੀ ਰੂਮ ਅਵੇਲੇਬਲ ਨਹੀਂ ਸੀਗੇ। ਤਾਂ ਆਲੇ ਦੁਆਲੇ ਹੋਰ ਵੀ ਦੋ ਸਰਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਐਨ ਆਰ ਆਈਜ਼ ਵਾਸਤੇ ਬਣੀਆਂ ਨੇ, ਉੱਥੇ ਈਜ਼ੀਲੀ ਰੂਮ ਅਵੇਲੇਬਲ ਹੁੰਦੇ ਰਹੇ ਨੇ ਤੇ ਸਾਰੀ ਸੰਗਤ ਬਹੁਤ ਵਧੀਆ ਯਾਤਰਾ ਨੂੰ ਇੰਜੋਏ ਕਰਦੀ ਰਹੀ ਹੈ।